ਡੇਰਾ ਬਾਬਾ ਨਾਨਕ ਉਪਚੋਣ ਨੂੰ ਲੈ ਕੇ ਜਿੱਥੇ ਕਈ ਪਿੰਡਾਂ ਦੇ ਵਿੱਚ ਸਿਆਸੀ ਲੀਡਰਾਂ ਤੇ ਵਰਕਰਾਂ ਦੇ ਵਿੱਚ ਆਪਸੀ ਟਕਰਾਅ ਦੀਆਂ ਖਬਰਾਂ ਆਈਆਂ, ਉੱਥੇ ਹੀ ਇੱਕ ਅਜਿਹਾ ਪਿੰਡ ਹੈ ਜਿਸ ਨੇ ਸਮੁੱਚੇ ਪੰਜਾਬ ਦੇ ਪਿੰਡਾਂ ਦੇ ਲਈ ਚੋਣਾਂ ਮੌਕੇ ਇੱਕ ਵੱਖਰੀ ਹੀ ਮਿਸਾਲ ਪੇਸ਼ ਕਰ ਦਿੱਤੀ। ਇਹ ਪਿੰਡ ਹੈ ਡੇਰਾ ਬਾਬਾ ਨਾਨਕ ਹਲਕੇ ਦਾ ਪਿੰਡ ਸਹਾਰੀ, ਜਿੱਥੋਂ ਦੇ ਆਮ ਆਦਮੀ ਤੇ ਕਾਂਗਰਸ ਪਾਰਟੀ ਦੇ ਵਰਕਰਾਂ ਅਤੇ ਲੀਡਰਾਂ ਵੱਲੋਂ ਬੂਥ ਤਾਂ ਕੁਝ ਦੂਰੀ ਤੇ ਲਗਾਏ ਗਏ ਸਨ, ਪਰ ਗੱਲਬਾਤ ਦੌਰਾਨ ਦੋਨਾਂ ਧਿਰਾਂ ਦੇ ਪਿੰਡ ਦੇ ਕੁਝ ਮੋਤਬਰਾਂ ਨੇ ਕਿਹਾ ਹੈ ਕਿ ਬੇਸ਼ੱਕ ਬੂਥ ਅਲੱਗ-ਅਲੱਗ ਲੱਗੇ ਹੋਏ ਹਨ ਤੇ ਅਸੀਂ ਸਾਰੇ ਹੀ ਪਿੰਡ ਵਾਸੀ ਇੱਕ ਹਾਂ ਅਤੇ ਸਾਡੇ ਦਿਲ ਵੀ ਇੱਕ ਹਨ। ਚੋਣਾਂ ਮੁੱਕਣ ਤੋਂ ਬਾਅਦ ਅਸੀਂ ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਹੀ ਆਪਣੇ ਪਿੰਡ ਵਿੱਚ ਰਹਿੰਦੇ ਹਾਂ ਤੇ ਸਾਡੇ ਪਿੰਡ ਵਿੱਚ ਕੋਈ ਵੀ ਲੜਾਈ ਝਗੜੇ ਦੀ ਥਾਂ ਨਹੀਂ ਹੈ। ਇਸ ਮੌਕੇ ਤੇ ਇੱਕ ਰਿਟਾਇਰ ਪੁਲਿਸ ਇੰਸਪੈਕਟਰ ਨੇ ਕਿਹਾ ਕਿ ਜੇਕਰ ਉਹਨਾਂ ਦੇ ਪਿੰਡ ਦੀ ਤਰ੍ਹਾਂ ਸਮੁੱਚੇ ਪੰਜਾਬ ਦੇ ਪਿੰਡਾਂ ਦੇ ਲੋਕ ਸਮਝਦਾਰ ਹੋ ਜਾਣ ਤਾਂ ਪੰਜਾਬ ਬਹੁਤ ਤਰੱਕੀ ਕਰੇਗਾ।
ਪਿੰਡ ਸਹਾਰੀ ਦਾ ਸਰਪੰਚ ਗੁਰਸ਼ਰਨ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਜਿਮਨੀ ਚੋਣ ਹੋ ਰਹੀ ਆ, ਬਹੁਤ ਹੀ ਵਧੀਆ ਸੁਚੱਜੇ ਤਰੀਕੇ ਨਾਲ ਜਿਹੜੀ ਉਹ ਚੱਲ ਰਹੀ ਆ। ਸਾਡੇ ਨਗਰ ਦਾ ਬਹੁਤ ਵਧੀਆ ਸ਼ਾਂਤਮਈ ਮਾਹੌਲ ਦੇ ਨਾਲ ਵੋਟਾਂ ਜਿਹੜੀਆਂ ਉਹ ਪੈ ਰਹੀਆਂ ਨੇ। ਕਰੀਬ ਕਾਫੀ ਵੋਟਾਂ ਪੈ ਵੀ ਚੁੱਕੀਆਂ ਨੇ, ਧੀਰੇ ਧੀਰੇ ਪੈਣ ਡਈਆਂ ਨੇ। ਮੌਜੂਦਾ ਸਰਕਾਰ ਦੀ ਸਾਨੂੰ ਹਾਲਾਤ ਜਿਹੜੇ ਨੇ, ਸਾਨੂੰ ਆਪਣੇ ਪਿੰਡ ਤੋਂ ਨਜ਼ਰ ਆਉਂਦੇ ਨੇ ਕਿ ਪਾਰਟੀ ਜਿਹੜੀ ਆ, ਆਮ ਆਦਮੀ ਪਾਰਟੀ ਜਿਹੜੀ ਉਹ ਸੀਟ ਜਿਹੜੀ ਉਹ ਲੈ ਕੇ ਜਿੱਤੇਗੀ।
ਸਰ, ਤੁਹਾਡੇ ਪਿੰਡ ਦਾ?
ਮੇਰਾ ਨਾਮ ਬਖਤਾਵਰ ਸਿੰਘ ਆ ਜੀ, ਪਿੰਡ ਸਹਾਰੀ। ਸਾਡੇ ਪਿੰਡ ਦਾ ਮਾਹੌਲ ਬਹੁਤ ਵਧੀਆ ਵਾ। ਬੂਥ ਲੇਕਿਨ ਅਲੱਗ-ਅਲੱਗ ਵਾ, ਪਰ ਆਪੋ ਵਿੱਚ ਭਾਈਚਾਰਕ ਸਾਂਝ ਦੇ ਤੌਰ ਤੇ ਆਪਾਂ ਬੈਠੇ ਆ ਸਾਰੇ। ਕੋਈ ਲੜਾਈ ਝਗੜਾ ਨਹੀਂ, ਕੋਈ ਖਿੱਚੋਤਾਣ ਨਹੀਂ।
ਤੇ ਬਹੁਤ ਵਧੀਆ ਮਾਹੌਲ ਚੱਲ ਰਿਹਾ। ਅਸੀਂ ਦੇਖ ਲਾਂਗੇ ਵੀ ਆਪੋ ਆਪੋ ਜਿਹੜੀ ਭਾਈਚਾਰਕ ਸਾਂਝ ਜਿਹੜੀ ਆ ਉਹ ਬਣਾ ਕੇ ਰੱਖਣੀ ਚਾਹੀਦੀ ਆ। ਵੋਟਾਂ ਤੇ ਇੱਕ ਜਿੱਥੇ ਤੇ ਇਹਦਾ ਹੱਕ ਵਾ, ਇੱਕ ਹੱਕ ਦਿੱਤਾ ਇਹਨਾਂ ਨੂੰ, ਉਹ ਜਿੱਥੇ ਜੀ ਕਰਦਾ ਆਪਣੀ ਉਹਦੀ ਚੋਣ ਦੀ ਜਿਹੜੀ ਆ ਉਹ ਵਰਤੋਂ ਕਰ ਸਕਦਾ।
Sir, BJP.
ਮੇਰਾ ਨਾਮ ਕਸ਼ਮੀਰ ਸਿੰਘ ਆ, ਮੈਂ ਇੰਸਪੈਕਟਰ ਰਿਟਾਇਰ ਆਪਣਾ ਪੰਜਾਬ ਪੁਲਿਸ। ਪਿੰਡ ਦਾ ਮਾਹੌਲ ਬਹੁਤ ਵਧੀਆ ਵਾ। ਸਾਡੇ ਪਿੰਡ ਦਾ ਜਿਹੜਾ ਮਾਹੌਲ ਆ, ਇਹਦਾ ਮਾਹੌਲ ਕਿਤੇ ਸਾਰੇ ਪੰਜਾਬ 'ਚ ਹੋਵੇ ਤੇ ਸ਼ਾਂਤੀ ਵਰਸੀ, ਪੰਜਾਬ ਵੀ ਤਰੱਕੀ ਕਰੇ ਤੇ ਕੋਈ ਲਾਅ ਐਂਡ ਆਰਡਰ ਦੀ ਕੋਈ ਇਹੋ ਜਿਹੀ ਗੱਲ ਨਾ ਹੋਵੇ ਜਿੱਥੇ ਮਤਲਬ ਆ ਵੀ ਆਪਣੇ ਹਰ ਬੰਦਾ ਡਿਸਟਰਬ, ਉਹ ਇਹੋ ਜਿਹੀ ਗੱਲ ਕੋਈ ਨਾ।